Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਬਾਬਾ ਭੈਰੋ ਦਾ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਆ, ਜਿਹੜਾ ਸ਼ਾਵਰ ਮੰਤਰ ਹੈ। ਇਸ ਸ਼ਾਵਰ ਮੰਤਰ ਦੇ ਨਾਲ ਬਾਬੇ ਭੈਰੋ ਦੀ ਜਿਹੜੀ ਕਿ ਆਪਾਂ ਕਿਸੇ ਦੀ ਉੱਤੇ ਚੌਂਕੀ ਜਿਹੜੀ ਹੈ ਬੁਲਾ ਸਕਦੇ ਹਾਂ, ਚੌਂਕੀ ਬੁਲਾਉਣ ਦਾ ਇਹ ਮੰਤਰ ਹੈ। ਇਹ ਮੰਤਰ ਬਹੁਤ ਵੱਡਾ ਮੰਤਰ ਹੈ, ਮਤਲਬ ਮੰਤਰ ਕੋਈ ਜ਼ਿਆਦਾ ਵੱਡਾ ਨਹੀਂ, ਮੰਤਰ ਛੋਟਾ ਜਿਹਾ, ਪਰ ਇਹਦੀ ਜਿਹੜੀ ਵਿਸ਼ੇਸ਼ਤਾ ਹੈ ਬਹੁਤ ਵੱਡੀ ਹੈ। ਇਹ ਮੰਤਰ ਆਮ ਖਾਸ ਕਿਸੇ ਤੋਂ ਮਿਲਦਾ ਨਹੀਂ ਗਾ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਗੱਲ ਕਰਦੇ ਹਾਂ ਜੀ ਬਾਬੇ ਭੈਰੋ ਦੇ ਮੰਤਰ ਬਾਰੇ, ਜਿਹੜਾ ਕਿ ਕਿਸੇ ਦੇ ਉੱਤੇ ਵੀ ਚੌਂਕੀ ਲਿਆਉਣ ਲਈ ਮੰਤਰ ਹੈ। ਇਹ ਬੰਦਾ, ਜਿਹੜਾ ਬੰਦਾ ਚਾਹੁੰਦਾ ਕਿ ਮੈਂ ਬਾਬੇ ਭੈਰੋ ਦੀ ਚੌਂਕੀ ਲਿਆਵਾਂ, ਬਾਬੇ ਭੈਰੋ ਦੀ ਮੇਰੇ 'ਤੇ ਪੌਣ ਆਵੇ, ਠੀਕ ਹੈ, ਉਹ ਇਸ ਮੰਤਰ ਨੂੰ ਸਿੱਧ ਕਰ ਸਕਦਾ। ਕਿਉਂ ਕਰਕੇ ਇਹ ਮੰਤਰ ਜਦੋਂ ਬਾਬੇ ਭੈਰੋ ਦੀ ਚੌਂਕੀ ਜਾਂ ਪੌਣ ਲਿਆਉਣੀ ਆ, ਉਹਦੇ ਵਾਸਤੇ ਮੰਤਰ ਹੈ। ਔਰ ਇਹ ਜਿਹੜਾ ਮੰਤਰ ਹੈ, ਇਸ ਮੰਤਰ ਨੂੰ ਕਮ ਸੇ ਘੱਟੋ ਘੱਟ ਗੁਰੂ ਦੇ ਦੇਖ ਰੇਖ ਦੇ ਵਿੱਚ ਹੀ ਹੋ ਕੇ ਕਰਨਾ ਪੈਣਾ। ਔਰ ਇਹਦਾ ਜਿਹੜਾ ਜਾਪ ਹੈ ਉਹ ਵੀ ਜਿੰਨਾ ਟਾਈਮ ਅਸੀਂ ਦੱਸਾਂਗੇ ਉਨੇ ਟਾਈਮ ਦੇ ਵਿੱਚ ਤੁਸੀਂ ਕਰਨਾ ਆ, ਤਾਂ ਇਹਦਾ ਰਿਜ਼ਲਟ ਵੀ ਮਿਲੂਗਾ। ਗੁਰੂ ਤੋਂ ਬਿਨਾਂ ਇਹ ਮੰਤਰ ਨਹੀਂ ਸਿੱਧ ਕਰ ਸਕਦੇ ਤੁਸੀਂ। ਜੇ ਤੁਸੀਂ ਗੁਰੂ ਧਾਰਨਾ ਕੀਤੀ ਹੈ, ਇਸ ਮੰਤਰ ਨੂੰ ਫੇਰ ਹੀ ਸਿੱਧ ਕਰ ਸਕਦੇ ਆ। ਔਰ ਇਹ ਜਿਹੜਾ ਮੰਤਰ ਹੈ, ਤੁਸੀਂ ਆਪਣੇ ਗੁਰੂ ਦੇ ਨਾਲ ਸਲਾਹ ਕਰਕੇ ਇਸ ਮੰਤਰ ਨੂੰ ਕਰ ਸਕਦੇ ਆ। ਔਰ ਦੂਜੀ ਗੱਲ, ਜਦੋਂ ਇਹ ਇੱਦਾਂ ਜੇ ਕੋਈ ਬਿਨਾਂ ਗੁਰੂ ਤੋਂ ਕਰਨਾ ਚਾਹੁੰਦਾ ਆ, ਉਹ 'ਤੇ ਪੌਣ ਤਾਂ ਨਹੀਂ ਆ ਸਕਦੀ। ਹਾਂ, ਇਹ ਆ ਕਿ ਉਹਦੇ ਕੰਮਕਾਰ ਪੂਰੇ ਬਣਨਗੇ ਜੀ, ਬਾਬਾ ਭੈਰੋ ਜੀ ਜ਼ਾਹਰ ਨਹੀਂ ਹੋਣਗੇ, ਨਾਲ ਰਹਿ ਕੇ ਕੰਮ ਕਰਨਗੇ। ਜਿਹੜਾ ਜਿਹੜਾ ਕੰਮ ਕਹੀ ਜਾਓਗੇ ਉਹ ਕੰਮ ਹੋਈ ਜਾਊਗਾ, ਠੀਕ ਹੈ। ਔਰ ਜਿਹੜੀ ਜਿਹੜੀ ਚੀਜ਼ ਤੁਸੀਂ ਉਹਨਾਂ ਤੋਂ ਮੰਗ ਰੱਖੋਗੇ, ਜਿਹੜੀ ਜਿਹੜਾ ਕੰਮ ਤੁਸੀਂ ਕਹੋਗੇ ਬਾਬਾ ਜੀ ਇਹ ਕੰਮ ਮੇਰਾ ਹੋ ਜਾਵੇ, ਜਾਂ ਕੋਈ ਕੰਮ ਕਿਸੇ ਦਾ ਤੁਸੀਂ ਕਹੋਗੇ, ਉਹ ਕੰਮ ਪੂਰਾ ਹੋ ਜਾਊਗਾ। ਇਸ ਮੰਤਰ ਦੀ ਇਹ ਵਿਸ਼ੇਸ਼ਤਾ ਆ। ਔਰ ਮੰਤਰ ਬੜਾ ਪਾਵਰਫੁੱਲ ਮੰਤਰ ਹੈ। ਇਹ ਸਾਡੇ ਬਜ਼ੁਰਗਾਂ ਦਾ ਹੀ ਦਿੱਤਾ ਹੋਇਆ ਮੰਤਰ ਹੈ, ਕਿਸੇ ਬਾਹਰਲਾ ਮੰਤਰ ਨਹੀਂ ਹੈਗਾ ਇਹ। ਇਸ ਕਰਕੇ ਇਹ ਮੰਤਰ ਨੂੰ ਚਲਾਉਣ ਦੇ ਲਈ ਬਹੁਤ ਕਠਿਨਾਈਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਆ। ਜੇ ਮੰਤਰ ਇੱਕ ਵਾਰ ਸਿੱਧ ਹੋ ਗਿਆ ਫਿਰ ਤਾਂ ਕੋਈ ਲੋੜ ਨਹੀਂ, ਕਿਉਂ ਕਰਕੇ ਇਹ ਜਿਹੜਾ ਕੰਮ ਹੈ ਪੂਰਾ ਆਪਣਾ ਕਰਕੇ ਹੀ ਰਹਿੰਦਾ ਔਰ ਇਹਦਾ ਰਿਜ਼ਲਟ ਵੀ ਇੰਨਾ ਮਿਲਦਾ ਆ, ਤੁਸੀਂ ਇਹਦਾ ਅੰਦਾਜ਼ਾ ਨਹੀਂ ਲਾ ਸਕੋਗੇ। ਇਸ ਇਹ ਜਿਹੜਾ ਮੰਤਰ ਹੈ, ਇਹ ਸਾਡੇ ਬਜ਼ੁਰਗਾਂ ਦੇ ਵਿੱਚੋਂ ਸਾਡੇ ਦਾਦਾ ਜੀ ਨੇ ਸਿੱਧ ਕੀਤਾ ਹੋਇਆ ਸੀਗਾ ਇਹ ਮੰਤਰ। ਸਾਨੂੰ ਦੱਸਦੇ ਹੁੰਦੇ ਸੀ ਬਾਬ ਆਪਣੇ ਸਾਡੇ ਦਾਦਾ ਜੀ, ਕਹਿੰਦੇ ਸੀਗੇ ਜਦੋਂ ਅਸੀਂ ਕਹਿਣਾ ਕਿ ਬਾਬਾ ਦਾਦਾ ਜੀ ਵੀ ਆਹ ਕੰਮ ਇੱਦਾਂ ਸਾਡਾ ਕਿੱਦਾਂ ਕਰਨਾ, ਅਤੇ ਲੋਕ ਉਹਨਾਂ ਤੋਂ ਆਉਂਦੇ ਹੁੰਦੇ ਸੀਗੇ। ਉਹਨਾਂ ਤੋਂ ਕੀ ਕਰਨਾ, ਜਦੋਂ ਦੀਵਾਲੀ ਦੇ ਲਾਗੇ ਕਿਸੇ ਨੇ ਦੀਵਾਲੀ ਦੇ ਵਿੱਚ ਨਾ ਸਾਨੂੰ, ਅਸੀਂ ਛੋਟੇ ਛੋਟੇ ਹੁੰਦੇ ਸਾਨੂੰ ਨਹੀਂ ਪਤਾ ਹੁੰਦਾ, ਨੰਬਰ ਲੈਣ ਆਉਂਦੇ ਹੁੰਦੇ ਸੀਗੇ ਅਤੇ ਸਾਡੇ ਪਾਪਾ ਜੀ ਨੇ ਜਿਹੜਾ ਨੰਬਰ ਉਹਨਾਂ ਨੂੰ ਦੇਣਾ। ਅਸੀਂ ਕਿਹਾ ਜੀ ਇਹ ਤੁਸੀਂ ਕਿੱਦਾਂ ਲੈਂਦੇ ਹੋ? ਫਿਰ ਕਹਿੰਦੇ ਵੀ ਆਹ ਜਿਹੜਾ ਅਸੀਂ ਆਹ ਮੰਤਰ ਹੈ ਇਹ ਸਿੱਧ ਕੀਤਾ ਸੀ, ਇਹਦੇ ਵਿੱਚ ਇਹਦੇ ਨਾਲ ਸਾਰਾ ਕੁਛ ਦਿੰਦੇ ਆ ਬਾਬਾ ਭੈਰੋ ਜੀ। ਅਸੀਂ ਕਿਹਾ ਠੀਕ ਹੈ ਜੀ, ਬਹੁਤ ਵਧੀਆ ਚੀਜ਼ ਹੈ। ਕਹਿੰਦੇ ਸੀ ਵੀ ਜਦੋਂ ਟਾਈਮ ਆਊਗਾ ਤੁਸੀਂ ਵੀ ਇਹਨੂੰ ਸਿੱਧ ਕਰ ਲਿਓ, ਤੁਸੀਂ ਜਦੋਂ ਵੀ ਸਿੱਧ ਕਰੋਗੇ ਤੁਹਾਨੂੰ ਇਹ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਿਉਂ ਕਰਕੇ ਇਹ ਸਾਡੀ ਫੈਮਿਲੀ ਦੇ ਵਿੱਚੋਂ ਚੱਲਿਆ ਹੋਇਆ ਮੰਤਰ ਹੈ, ਤੁਸੀਂ ਇਹਨੂੰ ਸਿੱਧ ਕਰ ਲਓ ਅਤੇ ਇਹਦਾ ਰਿਜ਼ਲਟ ਪਾ ਲਿਓ। ਅਸੀਂ ਫਿਰ ਅਸੀਂ ਹਜੇ ਤੱਕ ਇਹਨੂੰ ਸਿੱਧ ਨਹੀਂ ਕੀਤਾ। ਵੈਸੇ ਅਸੀਂ ਆਪਣੇ ਸਾਡੇ ਤੋਂ ਸਮਾਂ ਹੀ ਨਹੀਂ ਲੱਗ ਪਾਇਆ, ਸਾਡੇ ਤੋਂ ਇੰਨੇ ਕੁ ਪਹਿਲਾਂ ਵੀ ਬੜੇ ਕਲਾਮਾਂ ਮੰਤਰ ਜਿਹੜੇ ਅਸੀਂ ਸਿੱਧ ਕੀਤੇ ਹੋਏ ਆ। ਹੁਣ ਇਸ ਦੀਵਾਲੀ ਦੇ ਵਿੱਚ ਅਸੀਂ ਇਹਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੀਵਾਲੀ ਵਾਲੇ ਦਿਨ ਅਸੀਂ ਸ਼ੁਰੂ ਇਹਨੂੰ ਕਰੀਏ। ਤੁਸੀਂ ਵੀ ਕਰ ਸਕਦੇ ਹੋ ਜੇ ਦੀਵਾਲੀ ਵਾਲੇ ਦਿਨ ਕਰਨਾ, ਤਾਂ ਇਹ ਇਹਦੀ ਮਾਲਾ ਕਰਨੀ ਪੈਣੀ ਹੈ, ਗਿਆਰਾਂ ਮਾਲਾ ਕਰਨੀਆਂ ਪੈਣੀਆਂ, ਫਿਰ ਇਹ ਸਿੱਧ ਹੋ ਜਾਊਗਾ। ਹੁਣ ਤੁਸੀਂ ਮੰਤਰ ਪਹਿਲਾਂ ਸੁਣ ਲਓ ਬਾਬੇ ਭੈਰੋ ਦਾ, ਫਿਰ ਇਹਦਾ ਮੈਂ ਤੁਹਾਨੂੰ ਪੂਰੀ ਵਿਧੀ ਦੱਸ ਦਾਂਗਾ। ਸਤਨਾਮ ਆਦੇਸ਼ ਗੁਰੂ ਕੋ, ਜੈ ਕਾਲੀ ਕੰਕਾਲੀ ਮਹਾਕਾਲੀ ਦੇ ਪੁੱਤ ਕਾਲ ਭੈਰੋ, ਹੁਕਮ ਹੈ ਹਾਜ਼ਰ ਹੋ, ਮੇਰਾ ਕਿਹਾ ਕੰਮਕਾਰ ਜਲਦ ਕਰੇ, ਕਾਲਾ ਭੈਰੋ ਕਿਲ ਕਿਲ ਕਰੇ, ਚੱਲੀ ਆਵੇ ਸਵਾਰੀ, ਜਾਂ ਚੱਲੀ ਆਏ ਪੌਣ ਕਹਿ ਸਕਦੇ ਜਾਂ ਸਵਾਰੀ, ਇੱਥੇ ਵੈਸੇ ਸਵਾਰੀ ਆ, ਚੱਲੀ ਆਏ ਸਵਾਰੀ, ਇਸ ਪਲ ਇਸ ਘੜੀ ਇਸ ਭਗਤ ਤੇ ਆਵੇਂ, ਨਾ ਆਵੇਂ ਤਾਂ ਕਾਲੀ ਮਾਈ ਦੀ ਦੁਹਾਈ, ਦੁਹਾਈ ਮਾਤਾ ਕਮੱਖਿਆ ਦੀ, ਦੁਹਾਈ ਗੁਰੂ ਗੋਰਖਨਾਥ ਦੀ। ਤਾਂ ਦੋਸਤੋ ਇਹ ਮੰਤਰ ਸੀ, ਦੁਬਾਰਾ ਫਿਰ ਬੋਲ ਦਿੰਦਾ। ਸਤਨਾਮ ਆਦੇਸ਼ ਗੁਰੂ ਕੋ, ਜੈ ਕਾਲੀ ਕੰਕਾਲੀ ਮਹਾਕਾਲੀ ਦੇ ਪੁੱਤ ਕਾਲ ਭੈਰੋ, ਹੁਕਮ ਹੈ ਹਾਜ਼ਰ ਹੋ, ਮੇਰਾ ਕਿਹਾ ਕੰਮਕਾਰ ਜਲਦ ਕਰੇ, ਕਾਲਾ ਭੈਰੋ ਕਿਲ ਕਿਲ ਕਰੇ, ਚੱਲੀ ਆਏ ਸਵਾਰੀ, ਇਸ ਪਲ ਇਸ ਘੜੀ ਇਸ ਭਗਤ ਤੇ। ਜਿੱਦਾਂ ਜਿਹਦੇ ਵਿੱਚ ਇੱਥੇ ਲਿਖਿਆ ਨਾ ਇਸ ਭਗਤ, ਉੱਥੇ ਉਸ ਬੰਦੇ ਦਾ ਨਾਂ ਲੈ ਸਕਦੇ ਜਿਹਨੂੰ ਤੁਸੀਂ ਇਹ ਦੇਣਾ ਹੋਵੇ, ਦੀਕਸ਼ਾ ਦੇਣੀ ਹੋਵੇ, ਜਿੱਦਾਂ ਕਹਿ ਲਓ ਕਿ ਗੁਰ ਧਾਰਨਾ ਕਰਨੀ ਹੋਵੇ, ਜਾਂ ਤੁਸੀਂ ਆਪਣੇ ਗੁਰੂ ਨੂੰ ਇਹ ਗੱਲ ਕਹਿ ਕੇ ਗੁਰੂ ਤੋਂ ਲੈ ਕੇ ਇਜਾਜ਼ਤ ਫਿਰ ਇਹ ਕਰ ਸਕਦੇ ਹੋ, ਆਸ਼ੀਰਵਾਦ ਲੈ ਕੇ। ਆਵੇ ਨਾ ਆਵੇ ਤਾਂ ਕਾਲੀ ਮਾਈ ਦੀ ਦੁਹਾਈ, ਦੁਹਾਈ ਮਾਤਾ ਕਮੱਖਿਆ ਦੀ, ਦੁਹਾਈ ਗੁਰੂ ਗੋਰਖਨਾਥ ਦੀ। ਤੋ ਇਹ ਸੀ ਮੰਤਰ। ਤਾਂ ਦੋਸਤੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਜਿਸ ਤਰ੍ਹਾਂ ਚੌਂਕੀ ਜਿਹੜੀ ਲਿਖਿਆ ਜਿਹਦੇ ਵਿੱਚ ਆਵੇ ਇਸ ਭਗਤ ਤੇ, ਉਹਦਾ ਨਾਂ ਲੈਣਾ, ਉਹਦੇ ਮਾਂ ਪਿਓ ਦਾ, ਉਹਦਾ ਗੋਤ ਗੋਤ ਦਾ ਨਾਂ, ਉਹਦਾ ਗੋਤਰ ਲੈਣਾ। ਫਿਰ ਦੇਖਿਓ ਕਮਾਲ ਇਸ ਮੰਤਰ ਦਾ। ਫਿਰ ਬਾਬਾ ਭੈਰੋ ਨਾਲ ਹੀ ਨਾਲ ਹਾਜ਼ਰ ਰਹਿਣਗੇ, ਜਿਹੜਾ ਕੰਮ ਕਹੋਗੇ ਨਾਲੋਂ ਨਾਲ ਕਰਨਗੇ। ਇਹਦੀ ਵਿਧੀ ਕੀ ਹੈ ਕਿ ਤੁਸੀਂ ਲਗਾਤਾਰ ਇਕਤਾਲੀ ਦਿਨ ਸ਼ਨੀਵਾਰ ਤੋਂ ਸ਼ੁਰੂ ਕਰਕੇ, ਲਗਾਤਾਰ ਸ਼ਨੀਵਾਰ ਤੋਂ ਸ਼ੁਰੂ ਕਰਨਾ ਤੇ ਇਕਤਾਲੀ ਦਿਨ ਤੁਸੀਂ ਭੁੰਜੇ ਬੈਠ ਕੇ ਜਾਪ ਕਰਨਾ ਇਹਦਾ ਜ਼ਮੀਨ ਤੇ, ਠੀਕ ਹੈ। ਜ਼ਮੀਨ ਤੇ ਬੈਠ ਕੇ ਜਾਪ ਕਰਨਾ। ਬਾਬੇ ਭੈਰੋ ਦਾ ਇੱਕ ਤੇਲ ਦਾ ਦੀਵਾ ਲਾਉਣਾ ਆ, ਸਰ੍ਹੋਂ ਦੇ ਤੇਲ ਦਾ। ਕਿਤੇ ਵੀ ਜਦੋਂ ਤੁਸੀਂ ਕਿਤੇ ਅਲੱਗ ਕਮਰਾ ਵੱਖਰਾ ਹੋਵੇ ਤੁਹਾਡਾ, ਉੱਥੇ ਤੁਸੀਂ ਕਰਨਾ। ਤੇ ਤੇਲ ਸਰ੍ਹੋਂ ਦਾ ਲੈ ਕੇ ਬਾਬੇ ਭੈਰੋ ਦੀ ਬਾਬੇ ਭੈਰੋ ਨੂੰ ਸੰਧੂਰ ਸੰਧੂਰ ਲਗਾ ਕੇ, ਫਿਰ ਦੋ ਲੱਡੂ, ਦੋ ਮਿੱਠੇ ਪਾਨ, ਫਿਰ ਥੋੜ੍ਹੀਆਂ ਜਿਹੀਆਂ ਲੌਂਗ ਇਲਾਇਚੀਆਂ ਦੇ ਕੇ ਇਹ ਮੰਤਰ 'ਤੇ ਤੁਸੀਂ ਬੈਠ ਜਾਣਾ। ਰਾਤ ਨੂੰ ਕਰਨਾ ਦਸ ਵਜੇ ਇਸ ਮੰਤਰ ਨੂੰ ਸਿੱਧ। ਲਗਾਤਾਰ ਇਕਤਾਲੀ ਦਿਨ ਇਹਦਾ ਜਾਪ ਕਰੋ, ਰੋਜ਼ ਦੀਆਂ ਪੰਜ ਮਾਲਾ ਕਰਨੀਆਂ, ਠੀਕ ਹੈ। ਇਹ ਪੰਜ ਮਾਲਾ ਕਰ ਲਓ, ਇਕਤਾਲੀ ਦਿਨ ਦੇ ਵਿੱਚ ਵਿੱਚ ਬਾਬਾ ਭੈਰੋ ਜੀ ਸਾਹਮਣੇ ਖੜ੍ਹੇ ਹੋਣਗੇ ਆ ਕੇ। ਐਡਾ ਇਹ ਮੰਤਰ ਪਾਵਰਫੁੱਲ ਆ। ਚਾਹੇ ਗੱਦੀਆਂ ਵਾਲੇ ਵੀਰ ਸੁਣਦੇ ਹੋਣ ਤਾਂ ਦੇਖ ਲੈਣ, ਇਸ ਮੰਤਰ ਨੂੰ ਸੁਣ ਲੈਣ, ਕਰ ਲੈਣ, ਇਹਦਾ ਰਿਜ਼ਲਟ ਉਹ ਆਪ ਦੇਖ ਕੇ ਦੱਸ ਦੇਣਗੇ। ਕਿਉਂ ਕਰਕੇ ਜੋ ਸਾਨੂੰ ਸਾਡੇ ਬਜ਼ੁਰਗਾਂ ਨੇ ਦੱਸਿਆ ਸੀ, ਅਸੀਂ ਉਹੀ ਤੁਹਾਨੂੰ ਇੱਥੇ ਤੁਹਾਡੇ ਸਾਹਮਣੇ ਬਿਆਨ ਕਰ ਦਿੱਤਾ ਆ। ਅਸੀਂ ਕੋਈ ਲੁਕੋ ਨਹੀਂ ਰੱਖਿਆ। ਤੁਸੀਂ ਕਿਸੇ ਗੁਰੂ ਤੋਂ ਲੈ ਕੇ ਦੀਕਸ਼ਾ ਲੈ ਕੇ ਗੁਰ ਧਾਰਨਾ ਕਰਕੇ ਇਸ ਨੂੰ ਕਰ ਲਓ, ਇਹਦਾ ਰਿਜ਼ਲਟ ਤੁਸੀਂ ਆਪ ਦੇਖ ਲਓਗੇ, ਠੀਕ ਹੈ। ਗੁਰੂ ਦੇ ਪ੍ਰਸ਼ਾਦ ਗੁਰੂ ਨੂੰ ਦੱਸ ਕੇ ਕਰਿਓ ਜ਼ਰੂਰ, ਜਿਹਨਾਂ ਨੇ ਗੁਰੂ ਧਾਰਨਾ ਕੀਤੀ ਹੈ। ਬਸ ਇੰਨਾ ਕੰਮ ਆ, ਇਹਨੂੰ ਕਰਕੇ ਦੇਖਿਓ, ਤੁਹਾਡਾ ਆਪਣੇ ਆਪ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ ਆਪੇ। ਇਹਦਾ ਰਿਜ਼ਲਟ ਵੀ ਦੇਖ ਲਿਓ, ਬਹੁਤ ਪਾਵਰਫੁੱਲ ਹੈ। ਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।